ਸਰਹੰਦ ਪੂਰਬੀ ਪੰਜਾਬ ਦਾ ਮਹਾਨ ਮੱਧਕਾਲੀ ਸ਼ਹਿਰ। ਭਾਰਤੀ ਪੰਜਾਬ ਆਪਣੇ ਵਿਰਾਸਤੀ ਸਥਾਨਾਂ ਨੂੰ ਪ੍ਰਮੋਟ ਕਰਨ ਵਿੱਚ ਬਹੁਤ ਪਿੱਛੇ ਰਹਿ ਗਿਆ ਹੈ। ਅਕਸਰ ਸਾਰਾ ਧਿਆਨ ਸਿਰਫ ਸ੍ਰੀ ਅੰਮ੍ਰਿਤਸਰ ਸਾਹਿਬ 'ਤੇ ਹੀ ਕੇਂਦਰਿਤ ਹੁੰਦਾ ਹੈ, ਜਦਕਿ ਬਾਕੀ ਇਤਿਹਾਸਕ ਥਾਵਾਂ ਅਣਗੌਲੀਆਂ ਰਹਿ ਜਾਂਦੀਆਂ ਨੇ। ਇਸ ਅਣਗਹਿਲੀ ਦੀ ਸਭ ਤੋਂ ਵੱਡੀ ਮਿਸਾਲ ਸਰਹੰਦ ਹੈ। ਇਹ ਸ਼ਹਿਰ ਕਿਸੇ ਸਮੇਂ ਪੂਰਬੀ ਪੰਜਾਬ ਦਾ ਸਭ ਤੋਂ ਮਹਾਨ ਸ਼ਹਿਰ ਸੀ, ਪਰ ਅੱਜ ਇਸ ਨੂੰ ਉਹ ਪਹਿਚਾਣ ਨਹੀਂ ਮਿਲ ਰਹੀ ਜਿਸ ਦਾ ਇਹ ਹੱਕਦਾਰ ਹੈ। ਸਾਨੂੰ ਲੋੜ ਹੈ ਅਸੀਂ ਇਸ ਅਨਮੋਲ ਵਿਰਾਸਤ ਬਾਰੇ ਜਾਗਰੂਕ ਹੋਈਏ। ਤਕਰੀਬਨ ਹਰ ਸਿੱਖ ਇਸ ਸਥਾਨ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਥਾਨ ਵਜੋਂ ਜਾਣਦਾ ਹੈ, ਪਰ ਫਿਰ ਵੀ ਸਿੱਖ ਕੌਮ ਤੋਂ ਬਾਹਰ ਇਹ ਸਥਾਨ ਲਗਭਗ ਅਣਜਾਣ ਹੈ। ਇਸ ਤੋਂ ਇਲਾਵਾ ਸਿੱਖ ਭਾਈਚਾਰੇ ਦੇ ਲੋਕ ਇਹ ਵੀ ਬਹੁਤ ਘੱਟ ਜਾਣਦੇ ਹਨ ਕਿ ਇਹ ਭਾਰਤ ਦੇ ਸਭ ਤੋਂ ਇਤਿਹਾਸਕ ਸ਼ਹਿਰਾਂ ਵਿੱਚੋਂ ਇੱਕ ਸ਼ਹਿਰ ਹੈ। 7ਵੀਂ ਸਦੀ ਦੇ ਚੀਨੀ ਯਾਤਰੀ ਹਿਊਨ ਸਾਂਗ ਨੇ ਇਸ ਨੂੰ ਸਤਲੁਜ ਖੇਤਰ ਦੀ ਰਾਜਧਾਨੀ ਦੱਸਿਆ ਸੀ ਅਤੇ ਜ਼ਿਕਰ ਕੀਤਾ ਸੀ ਇਹ ਸ਼ਹਿਰ ਬੋਧੀ ਮੱਠਾਂ ਨਾਲ ਭਰਿਆ ਹੋਇਆ ਸੀ। ਬਾਅਦ ਵਿੱਚ 1012 ਈਸਵੀ ਵਿੱਚ ਸਰਹੰਦ ਹਿੰਦੂ ਸ਼ਾਹੀ ਵੰਸ਼ ਦੀ ਅਸਥਾਈ ਰਾਜਧਾਨੀ ਬਣ ਗਿਆ ਸੀ। ਇਹ ਉਹੀ ਰਾਜਵੰਸ਼ ਹੈ ਜਿਸ ਦੇ ਬਣਾਏ ਮੰਦਰ ਅੱਜ ਵੀ ਇਸਲਾਮਾਬਾਦ ਦੇ ਦੱਖਣ ਵਿੱਚ ਸਾਲਟ ਰੇਂਜ, ਲੂਣ ਦੀਆਂ ਪਹਾੜੀਆਂ ਨੇ ਜੋ, ਉਹਨਾਂ ਵਿੱਚ ਖੜ੍ਹੇ ਹਨ ਅਤੇ ਆਧੁਨਿਕ ਪਾਕਿਸਤਾਨ ਦੇ ਸਭ ਤੋਂ ਪੁਰਾਣੇ ਮੰਦਰਾਂ ਵਿੱਚੋਂ ਮੰਨੇ ਜਾਂਦੇ ਹਨ।
19ਵੀਂ
ਸਦੀ ਵਿੱਚ ਫਰਾਂਸੀਸੀ ਯਾਤਰੀ ਬੀ ਜੈਕਮੋਂਟ ਨੇ ਸਰਹੰਦ ਬਾਰੇ ਲਿਖਿਆ ਸੀ ਕਿ ਦਿੱਲੀ ਤੋਂ ਬਾਅਦ ਮੈਂ ਭਾਰਤ ਵਿੱਚ ਸਭ ਤੋਂ ਵੱਡੇ ਖੰਡਰ ਇੱਥੇ ਦੇਖੇ ਹਨ, ਅਜਿਹੇ ਖੰਡਰ ਜੋ 15 ਵਰਗ ਕਿਲੋਮੀਟਰ ਤੋਂ ਵੀ ਵੱਧ ਰਕਬੇ ਵਿੱਚ ਫੈਲੇ ਹੋਏ ਹਨ। ਭਾਰਤ ਦੇ ਸਭ ਤੋਂ ਮਹਾਨ ਮੁਗਲ ਮਕਬਰਿਆਂ ਵਿੱਚੋਂ ਇੱਕ ਮੌਜੂਦ ਹੈ, ਪਰ ਚੰਡੀਗੜ੍ਹ ਤੋਂ ਸਿਰਫ 1 ਘੰਟੇ ਦੀ ਦੂਰੀ ਤੇ ਹੋਣ ਦੇ ਬਾਵਜੂਦ ਇੱਥੇ ਸ਼ਰਧਾਲੂਆਂ ਤੋਂ ਇਲਾਵਾ ਸ਼ਾਇਦ ਹੀ ਕੋਈ ਹੋਰ ਆਉਂਦਾ ਹੋਵੇ। ਪਿੰਡਾਂ ਵੱਲ ਥੋੜ੍ਹਾ ਅੱਗੇ ਜਾ ਕੇ ਤੁਹਾਨੂੰ ਲੋਧੀ ਵੰਸ਼ ਦੇ ਮਕਬਰਿਆਂ ਦਾ ਇੱਕ ਸਮੂਹ ਮਿਲੇਗਾ, ਜੋ ਦਿੱਲੀ ਦੇ ਲੋਧੀ ਗਾਰਡਨ ਤੋਂ ਬਾਹਰ ਸਭ ਤੋਂ ਬਿਹਤਰੀਨ ਹੈ। ਫਤਿਹਗੜ੍ਹ ਸਾਹਿਬ ਦੇ ਨੀਚੇ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਦਿੱਤਾ ਗਿਆ ਸੀ, ਉਹ ਇਹ ਸ਼ਹਿਰ ਸੀ ਇਤਿਹਾਸੀ, ਜਿਹੜਾ ਖਤਮ ਹੋ ਗਿਆ ਤੇ ਧਰਤੀ ਦੇ ਥੱਲੇ ਹੀ ਦਬ ਗਿਆ।